ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਈਏ ਕਲਰਫੁੱਲ ਮਠਿਆਈ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਮਠਿਆਈ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਤੁਸੀਂ ਟਰਾਈ ਕਰਕੇ ਜ਼ਰੂਰ ਵੇਖਣਾ, ਬਹੁਤ ਸਵਾਦ, ਬਹੁਤ ਟੇਸਟੀ ਬਣੀ ਹੈ। ਇਹ ਆਪਾਂ ਸੂਜੀ ਤੋਂ ਬਣਾਈ ਹੈ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣੀ ਹੈ। ਕੋਈ ਆਪਾਂ ਬਾਹਰੋਂ ਸਮਾਨ ਨਹੀਂ ਲਿਆਂਦਾ, ਘਰ ਦੇ ਸਮਾਨ ਤੋਂ ਹੀ ਬਣਾਈ ਹੈ, ਬਿਨਾਂ ਘਿਓ ਤੋਂ, ਬਿਨਾਂ ਚਾਸਣੀ ਤੋਂ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਅਸੀਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਈ ਹੈ। ਆਪਾਂ ਅੱਜ ਮਠਿਆਈ ਬਣਾਉਣੇ ਆ ਸੂਜੀ ਦੀ। ਇਹ ਆਪਾਂ ਕੌਲੀ ਸੂਜੀ ਦੀ ਲਈ ਹੈ ਤੇ ਆਪਾਂ ਪੰਜ ਚਮਚੇ ਨਾਰੀਅਲ ਦਾ ਬਰੂਦਾ ਲਿਆ ਤੇ ਆਹ ਆਪਾਂ ਚੀਨੀ ਲਈ ਹੈ, ਸਵਾਦ ਅਨੁਸਾਰ ਪਾਵਾਂਗੇ। ਤੇ ਆਪਾਂ ਅੱਧੀ ਕੌਲੀ ਮਲਾਈ ਦੀ ਲਈ ਹੈ ਤੇ ਇਹ ਆਪਾਂ ਦੁੱਧ ਲਿਆ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਮਲਾਈ ਪਾਵਾਂਗੇ, ਨਹੀਂ ਆਪਾਂ ਮਲਾਈ ਪਾਉਂਦੇ ਨਹੀਂ। ਤੇ ਹੁਣ ਆਪਾਂ ਕੇਰਾਂ ਚੁੱਲ੍ਹੇ 'ਚ ਅੱਗ ਮਚਾ ਕੇ ਤੇ ਸੂਜੀ ਨੂੰ ਭੁੰਨਦੇ ਹਾਂ। ਆਪਾਂ ਸੂਜੀ ਪਾ ਲਈ, ਆਪਾਂ ਘਿਓ ਨਹੀਂ ਪਾਇਆ, ਇਕੱਲੀ ਸੂਜੀ ਭੁੰਨਾਂਗੇ ਆਪਾਂ। ਜਦੋਂ ਬਾਸ਼ਨਾ ਜਿਹੀ ਆਉਣ ਲੱਗ ਗਈ, ਓਨਾ ਚਿਰ ਭੁੰਨਾਂਗੇ। ਆਪਾਂ ਥੋੜ੍ਹਾ ਜਿਹਾ ਚਿਰ ਹੋਰ ਭੁੰਨਾਂਗੇ, ਕੱਚਾਪਣ ਇਹਦਾ ਚਲਾ ਜਾਊਗਾ। ਆਪਣੀ ਸੂਜੀ ਚੋਂ ਬਾਸ਼ਨਾ ਆਉਣ ਲੱਗ ਗਈ। ਥੋੜ੍ਹੀ ਜਿਹੀ ਆਪਾਂ ਹੋਰ ਭੁੰਨ ਲਾਂਗੇ, ਫਿਰ ਇਹਨੂੰ ਲਾਹ ਲਾਂਗੇ। ਰੰਗ ਜਿਹਾ ਚੇਂਜ ਹੋਣ ਲੱਗ ਗਿਆ, ਹੁਣ ਆਪਾਂ ਇਹਨੂੰ ਲਾਹ ਲੈਂਦੇ ਹਾਂ। ਹੁਣ ਆਪਾਂ ਲੋਟ ਨਹੀਂ ਆਉਣਾ ਇੱਕ ਹੱਥ 'ਚ ਕੈਮਰਾ ਤਾਂ, ਹੁਣ ਇਹਨੂੰ ਕੈਮਰਾ ਪਾਸੇ ਰੱਖ ਕੇ ਲਾਹ ਲੈਂਦੇ ਹਾਂ। ਦੋ ਮਿੰਟ ਆਪਾਂ ਨਾਰੀਅਲ ਦਾ ਬਰੂਦਾ ਭੁੰਨਾਂਗੇ, ਭੁੱਲ ਗਏ ਸੀਗੇ। ਥੋੜ੍ਹਾ ਜਿਹਾ ਚਿਰ ਹੋਰ ਸੇਕ ਲਵਾ ਲੈਂਦੇ।
ਆਪਣਾ ਨਾਰੀਅਲ ਵੀ ਭੁੱਜ ਗਿਆ, ਖੁਸ਼ਬੂ ਆਉਣ ਲੱਗ ਗਈ। ਹੁਣ ਆਪਾਂ ਲਾਹ ਲੈਂਦੇ ਹਾਂ ਇਹਨੂੰ। ਹੁਣ ਆਪਾਂ ਸੂਜੀ ਕੱਢ ਲਈ, ਹੁਣ ਆਪਾਂ ਦੁੱਧ ਪਾਉਂਦੇ ਹਾਂ। ਆਪਣੀਆਂ ਦੋ ਕੌਲੀਆਂ ਦੁੱਧ ਦੀਆਂ। ਇਹ ਆਪਣਾ ਗਰਮ ਹੁਣ ਹੋ ਗਿਆ ਥੋੜ੍ਹਾ ਜਿਹਾ, ਹੁਣ ਆਪਾਂ ਖੰਡ ਪਾਉਂਦੇ ਹਾਂ। ਇਹ ਆਪਾਂ ਪੌਣੀ ਕੌਲੀ ਖੰਡ ਦੀ ਪਾਈ ਹੈ, ਇੱਕ ਕੌਲੀ ਆਪਾਂ ਸੂਜੀ ਦੀ ਲਈ ਸੀ। ਇਹਨੂੰ ਆਪਾਂ ਖੰਡ ਨੂੰ ਘੋਲ ਲਾਂਗੇ ਵਿੱਚ। ਆਪਣੀ ਖੰਡ ਖੁਰ ਗਈ ਬਸ ਲਗਭਗ। ਆਪਣੇ ਦੁੱਧ ਨੂੰ ਉਬਾਲੀ ਆ ਗਈ। ਹੁਣ ਆਪਾਂ ਇਹ 'ਚ ਸੂਜੀ ਪਾਉਂਦੇ। ਬਸ ਇਹ 'ਚ ਗੁਠਲੀਆਂ ਨਾ ਪੈਣ ਦੇਵੇ। ਤੁਸੀਂ ਘਿਓ ਵੀ ਪਾ ਸਕਦੇ ਹੋ ਇੱਕ ਚਮਚਾ, ਪਰ ਆਪਾਂ ਘਿਓ ਨਹੀਂ ਪਾਉਂਦੇ, ਆਪਾਂ ਮਲਾਈ ਪਾਵਾਂਗੇ। ਜੇ ਤੁਸੀਂ ਮਲਾਈ ਵੀ ਨਹੀਂ ਪਾਉਣੀ ਚਾਹੁੰਦੇ, ਨਾ ਪਾਓ, ਐਂ ਬਣਾ ਲਓ, ਪਰ ਅਸੀਂ ਮਲਾਈ ਪਾਵਾਂਗੇ ਕਿਉਂ ਉਹਦੇ ਨਾਲ ਹੋਰ ਟੇਸਟ ਵੱਧ ਬਣ ਜਾਂਦਾ। ਉਹ ਮਲਾਈ ਤੋਂ ਬਗੈਰ ਵੀ ਬਣਾ ਸਕਦੇ ਹੋ, ਘਿਓ ਦਾ ਚਮਚਾ ਵੀ ਪਾ ਸਕਦੇ ਹੋ। ਆਪਾਂ ਘਿਓ ਤੋਂ ਬਗੈਰ ਬਣਾਵਾਂਗੇ। ਹੁਣ ਆਪਾਂ ਇਹ 'ਚ ਮਲਾਈ ਪਾਵਾਂਗੇ, ਅੱਧੀ ਕੌਲੀ ਆਪਾਂ ਮਲਾਈ ਲਈ ਹੈ, ਤਿੰਨ ਚਾਰ ਚਮਚੇ ਹੋਣਗੇ। ਆਪਣੀ ਸੂਜੀ ਪੱਕ ਚੁੱਕੀ, ਕੜਾਹੀ ਛੱਡਣੀ ਸ਼ੁਰੂ ਕਰਤੀ। ਥੋੜ੍ਹੀ ਜਿਹੀ ਆਪਾਂ ਹੋਰ ਪਕਾ ਲਾਂਗੇ। ਤੁਸੀਂ ਇਸ ਮਠਿਆਈ ਨੂੰ ਵੀਹ ਪੱਚੀ ਦਿਨ ਫਰਿੱਜ ਵਿੱਚ ਰੱਖ ਸਕਦੇ ਹੋ, ਜਮਾਂ ਵੀ ਫਰਿੱਜ 'ਚ ਖਰਾਬ ਨਹੀਂ ਹੁੰਦੀ। ਆਪਾਂ ਇਲਾਇਚੀ ਪਾਊਡਰ ਵੀ ਪਾਉਣਾ ਸੀਗਾ, ਉਹ ਬਾਅਦ 'ਚ ਪਾਵਾਂਗੇ, ਭੁੱਲ ਗਏ।
ਆਪਣੀ ਸੂਜੀ ਕੜਾਹੀ ਛੱਡ ਗਈ ਹੈ, ਹੁਣ ਆਪਾਂ ਲਾਹ ਲਾਂਗੇ ਇਹਨੂੰ। ਇਹਦਾ ਕਲਰ ਆਪਾਂ ਬਾਹਲਾ ਹੁਣ ਲਾਲ ਨਹੀਂ ਕਰਨਾ, ਬਸ ਆਪਣੀ ਪੱਕ ਚੁੱਕੀ ਹੈ ਸੂਜੀ। ਹੁਣ ਆਪਾਂ ਲਾਹ ਲਾਂਗੇ, ਕੜਾਹੀ ਛੱਡ ਗਈ। ਅੱਧਾ ਚਮਚਾ ਆਪਾਂ ਪਾਵਾਂਗੇ, ਅੱਧੇ ਤੋਂ ਘੱਟ ਹੀ ਹੈ, ਇਲਾਇਚੀ ਪਾਊਡਰ ਦਾ। ਅਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ, ਇਹਨਾਂ ਵਿੱਚ ਇਲਾਇਚੀ ਪਾਊਡਰ ਮਿਲਾ ਲਾਂਗੇ। ਫਿਰ ਆਪਾਂ ਇਹਦੀ ਮਠਿਆਈ ਬਣਾਵਾਂਗੇ। ਕਿ ਆਪਾਂ ਹੁਣ ਇਹਨੂੰ ਠੰਡਾ ਕਰਦੇ ਹਾਂ। ਚਲੋ ਜੀ, ਥੋੜ੍ਹਾ ਜਿਹਾ ਆਪਣਾ ਠੰਡਾ ਹੋ ਚੁੱਕਿਆ। ਹੁਣ ਆਪਾਂ ਘਿਓ ਲਾ ਕੇ ਥੋੜ੍ਹਾ ਜਿਹਾ ਹੱਥਾਂ ਨੂੰ ਇਹਨੂੰ ਐ ਮਸਲ ਲਾਂਗੇ ਆਪਾਂ। ਥੋੜ੍ਹਾ ਜਿਹਾ ਹਾਲੇ ਗਰਮ ਹੀ ਹੈ, ਇਹਨੂੰ ਐ ਮਸਲ ਲੈਂਦੇ ਹਾਂ। ਆਪਾਂ ਚੰਗੀ ਤਰ੍ਹਾਂ ਮਸਲ ਲਿਆ। ਹੁਣ ਆਪਾਂ ਇਹਦੇ ਤਿੰਨ ਹਿੱਸੇ ਕਰ ਲੈਂਦੇ ਹਾਂ। ਹੈ ਗਰਮੀ ਹਜੇ ਵੀ। ਇਹ 'ਚ ਆਪਾਂ ਕਲਰ ਪਾ ਲੈਂਦੇ ਹਾਂ ਇੱਕ।
ਇਹਦੇ ਆਪਾਂ ਛੋਟੇ ਛੋਟੇ ਪੇੜੇ ਕਰ ਲਾਂਗੇ, ਐਡੇ ਐਡੇ। ਸਾਰੇ ਕਰ ਲੈਂਦੇ। ਆਪਾਂ ਚਿੱਟੇ ਵੀ ਬਣਾਉਣ ਲੱਗ ਗਏ, ਫਿਰ ਆਪਾਂ ਗ੍ਰੀਨ ਬਣਾਵਾਂਗੇ। ਇਹ 'ਚ ਆਪਾਂ ਗ੍ਰੀਨ ਕਲਰ ਪਾਵਾਂਗੇ। ਇਹਦੇ ਗ੍ਰੀਨ ਕਲਰ ਪਾ ਕੇ ਪੇੜੇ ਬਣਾ ਲਾਂਗੇ। ਆਪਾਂ ਇਹ ਵੀ ਬਣਾ ਲਏ, ਸਾਰੇ ਬਣਾ ਕੇ ਦੱਸਦੇ ਹਾਂ ਤੁਹਾਨੂੰ। ਉਹ ਆਪਾਂ ਸਾਰੇ ਆਹ ਆਹ ਵੀ ਪੇੜੇ ਬਣਾ ਲਏ ਤੇ ਆਹ ਵੀ ਬਣਾ ਲਏ ਆਪਾਂ ਦੋਨੇ ਕਲਰ ਆਹ ਬਣਾ ਲਏ। ਹੁਣ ਆਪਾਂ ਇਹਨੂੰ ਐਂ ਰੱਖਣਾ ਤੇ ਇਹਨੂੰ ਐਂ ਰੱਖਣਾ। ਤੁਸੀਂ ਐਸ ਲੋਟ ਵੀ ਬਣਾ ਸਕਦੇ ਹੋ। ਤੇ ਤੁਸੀਂ ਇਹਨੂੰ ਐਂ ਦੱਬ ਲਓ ਮਾੜਾ ਜਿਹਾ, ਤੇ ਮਾੜਾ ਜਿਹਾ ਇਹਨੂੰ ਦੱਬ ਲਓ, ਮਾੜਾ ਜਿਹਾ ਇਹਨੂੰ ਦੱਬ ਲਓ। ਲਓ ਜੀ, ਆਪਾਂ ਆਹ ਲਾ ਲਿਆ ਤੇ ਆਹ ਲਾ ਲਿਆ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲਾਂਗੇ। ਤਿੰਨੇ ਕਲਰ ਐਸ ਲੋਟ ਲਾ ਕੇ ਵੀ।
ਲਓ ਜੀ, ਇਸ ਤਰੀਕੇ ਨਾਲ ਵੀ ਬਣਾ ਸਕਦੇ। ਨੇ ਕਲਰ ਲਾ ਲਓ ਜੀ। ਲਓ ਜੀ, ਆਪਣੀ ਮਠਿਆਈ ਬਣ ਕੇ ਤਿਆਰ ਹੈ। ਆਪਾਂ ਇਸ ਤਰੀਕੇ ਨਾਲ ਵੀ ਬਣਾਈ ਹੈ, ਆਪਾਂ ਇਸ ਤਰੀਕੇ ਨਾਲ ਵੀ ਬਣਾਈ ਹੈ। ਦੋ ਆਪਣੇ ਕੋਲ ਵੱਧ ਗਈਆਂ ਸੀ, ਇੱਕ ਆਪਾਂ ਇਸ ਤਰੀਕੇ ਨਾਲ ਬਣਾਈ ਹੈ। ਇਹ ਆਪਾਂ ਤਿੰਨ ਐਂ ਬਣਾਈਆਂ, ਬਾਕੀ ਆਪਾਂ ਐਂ ਬਣਾਈ ਹੈ। ਅਤੇ ਤੁਸੀਂ ਵੀ ਟਰਾਈ ਕਰਕੇ ਵੇਖਿਓ ਅਤੇ ਸਾਡੀ ਵੀਡੀਓ ਪਸੰਦ ਆਵੇ ਤਾਂ ਸ਼ੇਅਰ ਤੇ ਲਾਈਕ ਕਰਨਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।